ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੋਟ ਸਦਰ ਖਾਂ ਆ ਗਿਆ ਸੱਜਣੋ, ਜ਼ਿਲ੍ਹਾ ਮੋਗਾ ਆ ਜਾਂਦਾ ਤੇ ਨੇੜੇ ਧਰਮਕੋਟ, ਈਸੇ ਖਾਂ ਕੋਟ, ਇਹਦੇ ਬਿਲਕੁਲ ਆਂਢ ਗੁਆਂਢ ਦੇ ਨਗਰ ਕਹਿ ਦਈਏ ਤਾਂ ਜਮਾਂ ਨਜ਼ਦੀਕ ਰਹਿ ਜਾਂਦੇ ਆ। ਸੋਨੂੰ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਕੋਟ ਸਦਰ ਖਾਂ ਵਾਲੇ ਭਰਾ ਨੂੰ। ਬੜੇ ਚੰਗੇ ਕੱਦ ਕਾਠ ਦੀ ਤੇ ਚੰਗੇ ਢਾਂਚੇ ਦੀ ਤੇ ਚੰਗੇ ਦੁੱਧ ਵਾਲੀ ਮੈਂਹ ਵੀਰ ਦੱਸਦਾ। ਬਾਕੀ ਜਿਹੜੇ ਭੈਣਾਂ ਭਰਾ ਪਸ਼ੂਆਂ ਦੇ ਕੰਮ ਕਰਦੇ ਉਹ ਆਪ ਹੀ ਇਹ ਨਰਖ ਪਰਖ ਕਰ ਲੈਂਦੇ ਹੁੰਦੇ ਆ ਵੀ ਵਾਕਈ ਚੀਜ਼ ਕੋਈ ਚੰਗੀ ਆ। ਇੱਕ ਤੁਹਾਨੂੰ ਦਵਾ ਦੇਣੀ ਭਰਾ ਤੋਂ 8 ਮਹੀਨਿਆਂ ਦੀ ਗੱਭਣ, ਰੇਟ ਜਾਇਜ਼ ਕਰਾਵਾਂਗੇ। ਜੇ ਕਿਸੇ ਸੱਜਣ ਦਾ ਅਚਾਰ ਚੂਰ ਪਾਇਆ ਜਾਂ ਤੂੜੀ ਦਾ ਕੰਮ ਮੰਨ ਲਓ ਵੀ ਵਾਧੂ ਪਈ ਆ ਤਾਂ ਫਿਰ ਇਹਨੂੰ ਲੈ ਕੇ ਬੰਨ੍ਹ ਦਿਓ, ਕੋਈ 4 ਰੁਪਈਏ ਰਲਾ ਜੂਗੀ, ਚੈੱਕ ਪਾਸ ਆ, ਤੁਸੀਂ ਕਰਾ ਕੇ ਲੈ ਜਾਓ। ਜੁੜਿਓ ਐਂਡ ਤੱਕ। ਫਿਰ ਵੀ ਰਿਕੁਐਸਟ ਬੇਨਤੀ ਹਰ ਵੀਡੀਓ 'ਚ, ਜਿਹੜਾ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਵੱਡਾ ਧੰਨਵਾਦ। ਸੋਨੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ?
ਬਹੁਤ ਵਧੀਆ ਵੀਰ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕੋਟ ਸਦਰ ਖਾਂ ਵਾਲਾ ਭਰਾ ਆ ਗਿਆ, ਮਿਲਾਈਏ ਅੱਜ ਦੋਵਾਂ ਮੱਝਾਂ ਨੇ ਮਿਲਾ ਦਈਏ ਹਨਾ।
ਹਾਂਜੀ ਹਾਂਜੀ।
ਮੱਝਾਂ ਜ਼ਿਆਦੇ ਸੀ ਤੇ ਵਿਕ ਗਈਆਂ ਪਰ।
ਹਾਂਜੀ ਹਾਂਜੀ, ਕੱਲ ਮਾਲ ਵੇਚ ਗਿਆ ਥੋੜਾ ਕੁ।
ਹਾਂ ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਵੇਖਣਾ ਹੀ ਚਾਹੀਦਾ। ਤੇ ਇਹਦਾ ਮੈਂਹ ਦਾ ਕੀ ਲੇਖਾ ਜੋਖਾ ਤੇ ਨਾਲੇ ਆਪਣਾ ਐਡਰੈਸ ਦੱਸ ਦੇ।
ਹਾਂਜੀ ਹਾਂਜੀ। ਨਾਮ ਸੋਨੂੰ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 88722 18319।
ਇੱਕ ਵਾਰੀ ਹੋਰ ਰਿਪੀਟ ਕਰੀ।
88722 18319।
ਲੈ ਹੁਣ ਤੂੰ ਦੱਸ ਕਿੰਨਾ ਨੰਬਰ ਆ ਪੁੱਤ?
8722 18319।
18319। ਐ ਕਢਾਉਂਦਾ ਚੰਗਿਆੜੇ ਸੋਨੂ ਦਾ ਬੇਟਾ ਇਹ। ਤੇ ਇਹਦਾ ਕੀ ਹਿਸਾਬ ਆ?
ਇਹਨੇ ਬਾਈ ਤੀਜੇ ਸੂਏ ਸੂਣਾ, ਕੋਈ ਚੌਥੇ ਮੰਨਦੇ, ਕੋਈ ਤੀਜੇ ਮੰਨਦੇ।
ਸੂਆ ਤੀਜਾ ਸੂਣਾ, ਭਾਵੇਂ ਕੋਈ ਚੌਥਾ ਵੀ ਮੰਨ ਲੈ, ਕੋਈ ਇਤਰਾਜ਼ ਨਹੀਂ, ਖੁੱਲੀਆਂ ਗੱਲਾਂ।
ਹਾਂਜੀ ਹਾਂਜੀ।
ਕੀ ਕਹਿੰਦੇ ਮਾਲਕ ਇਹਦੇ?
ਬਾਈ ਮਾਲਕਾਂ ਨੇ ਦੁੱਧ ਚੋਇਆ ਇਹਦੇ ਥੱਲੇ 14 ਕਿਲੋ।
ਸਿਆਣੀ ਗੱਲ ਆ।
ਤਾਂ ਅਗਲਾ ਦੀ ਸਮਝ ਲਾਵੇ, ਕੋਈ 12 ਚੋਵੇ, ਕੋਈ 14 ਚੋਵੇ, ਕੋਈ 16।
ਮਾਲਕਾਂ ਨੇ ਦੁੱਧ 14 ਚੋਇਆ, ਅਗਲਾ ਆਪਦਾ 12 ਲਾ ਲੇ, 14 ਲਾ ਲੇ, ਆਪਦੀ ਸਮਝ ਵਰਤ ਲੇ।
ਆਪਦੀ ਸਮਝ ਨਾਲ ਵੇਖੋ ਜੀ।
ਕੱਦ ਬਹੁਤ ਆ।
ਕੱਦ ਬਹੁਤ ਹੈ, ਸੀਲੀਆਂ ਬਹੁਤ ਹੈ ਗੱਭਣ ਪਸ਼ੂ ਦੇ।
ਹਾਂ, ਤੇ ਦਿਨ
ਦਿਨ ਕੋਈ ਲੈ ਜਾਏਗੀ ਕੋਈ 4-5 ਦਿਨ।
ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂ ਸੋ ਬਾਈ ਬਹੁਤ ਚੰਗਾ, ਕੋਈ ਲੇਖਾ ਹੀ ਨਹੀਂ ਐਡੀ ਮੈਂ ਦਾ ਵੇਖ ਲਓ, ਉਹੋ ਜਿਹੀ ਹੋਵੇ ਤੇ ਕੋਈ ਜਿਵੇਂ ਮਰਜ਼ੀ ਵੇਖ ਲਓ, ਆਪਦਾ ਪਸ਼ੂ ਸੇਲੀਆਂ 'ਚ ਹੋਵੇਗਾ।
ਹਾਂ, ਬਣੂਗੀ ਚੰਗੀ।
ਹਾਂ ਬਾਈ ਤੇਰੇ ਸਾਹਮਣੇ ਹੀ ਹੈ, ਇਲਾਕੇ ਚੰਗੇ ਦੀ ਹੈ ਬਾਈ।
ਠੀਕ ਆ, ਕੱਢੀ ਬਾਹਰ। ਵੇਲ ਕੱਦ ਸੱਜਣੋ ਬਹੁਤ ਚੰਗਾ ਮੈਂਹ ਦਾ। ਕੱਦ ਦੀ ਗੱਲ ਫੇਰ ਰਿਪੀਟ ਕਰਦੇ ਆ ਤਾਂ ਕਈ ਸੱਜਣਾਂ ਨੇ ਕਹਿਣਾ ਇੱਕ ਗੱਲ ਵਾਰ-ਵਾਰ ਦੁਹਰਾਉਂਦੇ ਆ। ਬਾਕੀ ਸੋਨੂ ਦੇ ਕੱਦ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਿਓ। ਵੇਲ ਵੇਖਿਓ, ਸਰੀਰਕ ਢਾਂਚਾ ਮੈਂਹ ਦਾ, ਸਿੰਗਲ ਹੱਡੀ ਦੀ, ਤੇ ਰੇਟ ਵੀਰ ਕਰੂਗਾ ਤੁਹਾਡੇ ਲੈਣ ਵਾਲਾ। ਇਹਦੇ ਰੇਟ ਉਹ ਹੁੰਦੇ ਆ, ਨਜਾਇਜ਼ ਨਹੀਂ ਕਰਦਾ ਬਾਹਲਾ ਧੱਕਾ ਕਿਸੇ ਨਾਲ। ਚੰਗੀ ਗੱਲ ਆ ਸੱਜਣੋ, ਫੇਰ ਹੀ ਮੰਨ ਲਓ ਸਮਾਂ ਲੰਘਦਾ ਤੇ ਜੇ ਬਾਹਲਾ ਰੇਟ ਕਰੀਏ ਫਿਰ ਪਸ਼ੂ ਵਿਕਦੇ ਨਹੀਂਗੇ ਸਾਰੇ ਭੈਣਾਂ ਭਰਾ। ਕਿਉਂਕਿ ਇੱਕ ਹੋਰ ਰਿਕਵੈਸਟ ਬੇਨਤੀ ਵੀ ਅੱਜ ਮੇਰੇ ਇਸ ਵੀਡੀਓ 'ਚ ਇੱਥੇ ਵੀ ਭੈਣਾਂ ਭਰਾਵਾਂ ਨੂੰ, ਕਈ ਵਾਰੀ ਨਾ ਸੱਜਣੋ ਬੰਦੇ ਨੇ ਰੇਟ ਉਹ ਕੀਤਾ ਹੁੰਦਾ ਵੀ ਜਿਹੜਾ ਬਿਲਕੁਲ ਹੀ ਜਾਇਜ਼, ਤੇ ਉੱਥੇ ਕਈ ਭੈਣ ਭਰਾ ਫੇਰ ਵੀ ਆਪਦੇ ਤਜਰਬੇ ਵਰਤਦੇ ਆ ਵੀ ਨਹੀਂ ਯਾਰ, ਜੇ ਕਿਸੇ ਸੱਜਣ ਨੇ ਐਨ ਖਿੱਚ ਕੇ ਰੇਟ ਕਰਤਾ ਨਾ ਵੀ 90 ਦੀ ਦੇਣੀ ਆ, ਤਾਂ ਉੱਥੇ ਅਗਲੇ ਨੇ ਆਪਦਾ ਦਿਮਾਗ ਲਾ ਕੇ ਕਹਿਣਾ 75 ਦੀ ਸੱਜਣੋ ਨਹੀਂ ਮਿਲਦੀਆਂ, ਕਿਉਂਕਿ ਗਾਂਹ ਵੀ ਰੁਪਈਏ ਲੱਗ ਕੇ ਆਉਂਦੀਆਂ। ਇੰਨੀ ਕੁ ਵੀ ਰਿਕੁਐਸਟ ਬੇਨਤੀ ਮੇਰੀ ਜ਼ਰੂਰ ਕਬੂਲ ਕਰਿਓ। ਥੋੜਾ ਬਹੁਤਾ ਭਾਵੇਂ ਆਪਦੇ ਕਿਸੇ ਭੈਣ ਭਰਾ ਨੂੰ, ਰਿਸ਼ਤੇਦਾਰ ਨੂੰ, ਜਿਹੜਾ ਕੰਮ ਕਰਦਾ ਉਹਨੂੰ ਵਿਖਾ ਲਿਆ ਕਰੋ, ਫਿਰ ਅਗਲਾ 90 ਵਾਲੀ ਨਹੀਂ ਦੇ ਸਕਦਾ ਹੁੰਦਾ 75 ਦੀ। ਤੇ ਵੇਖੋ ਸਰੀਰ ਤੇ ਨਾੜਾਂ ਨੂੜਾਂ ਸੋਨੂੰ ਪਰਲੇ ਪਾਸੇ ਖੜਾ ਤੇ ਮੋਢੇ ਤੇ ਆਉਂਦੀ ਆ। ਚੰਗੇ ਦੁੱਧ ਵਾਲੀ ਚੰਗੀ ਮੈਂਹ ਆ। ਬਾਕੀ ਤੁਹਾਡਾ ਤਜਰਬਾ ਕੀ ਕਹਿੰਦਾ ਜ਼ਰੂਰ ਦੱਸ ਦਿਓ ਸੋਨੂੰ ਨੂੰ। ਰੇਟ ਇਹਦਾ ਫਿਰ ਸ਼ਾਹ ਜੀ?
ਵੀਰ ਜੀ, ਰੇਟ ਕਰਾਉਣ ਨੂੰ ਇੱਕ 30 ਕਰਾ ਲਓ, ਇੱਕ 35 ਕਰਾ ਲਓ, ਕੀ ਫਾਇਦਾ? ਹਾਂ ਨਾ 1,20,000 ਦੀ ਦੇਣੀ ਹੈ।
1 ਲੱਖ ਤੇ ਹਾਂ 20,000 ਦੀ ਦੇਣੀ ਆ।
ਹਾਂ।
ਸੋਨੂੰ ਕਈ ਬੰਦੇ ਕਰਦੇ ਆ ਨਾ।
ਮੈਂ ਆਣਾ ਜੀ, ਨਾਲੇ ਮਾਲਕਾਂ ਨੂੰ ਵੀ ਪਤਾ ਲੱਗ ਜਾਏਗਾ ਸਾਡੇ ਘਰੋਂ ਕਿੰਨੇ ਦੀ ਲੈ ਕੇ ਗਿਆ, ਕਿੰਨੀ ਕਮਾਈ ਕੀਤੀ।
ਹਾਂ, ਤੇ ਕਿੰਨੀ ਕਮਾਈ ਕੀਤੀ ਆ, ਸਿਆਣੀ ਗੱਲ ਆ। ਤੇ ਗਾਹਕ ਕਈ ਕਰ ਜਾਂਦੇ ਆ ਹਨਾ,
ਮੈਂ ਆਣਾ ਬਾਈ ਪੁੱਛ ਹੀ ਨਾ।
ਹਨਾ?
ਹਾਂ, ਡਰ ਹੀ ਆਉਂਦਾ ਬਾਈ ਕਹਿਣ ਤੋਂ ਆਪਾਂ ਨੂੰ,
ਨਹੀਂ ਨਹੀਂ, ਜਿਹੜੀ ਗੱਲ ਕਹਿਣ ਵਾਲੀ ਕਹਿਣੀ ਚਾਹੀਦੀ ਆ, ਉਹ ਵੀ ਆਪਣੇ ਭੈਣਾਂ ਭਰਾ ਵਾ।
ਪਰ ਆਪਾਂ ਨੂੰ ਬਾਈ ਡਰ ਆਉਂਦਾ ਕਹਿਣ ਤੋਂ, ਆਪਾਂ ਜਿਹੜਾ ਆਪਣੇ ਕੋਲ ਮਾਲ ਲੈ ਕੇ ਜਾਂਦੇ ਉਹਨਾਂ ਨੂੰ ਪਤਾ ਹੈ।
ਬਾਕੀ ਠੀਕ ਆ।
ਹਾਂ
ਲੈ ਵੀ ਸੱਜਣੋ, 1,20,000 ਦੇ ਵਿੱਚ ਬਾਹਲਾ ਨਹੀਂ ਤਾਂ ਹੋਰ ਸੱਜਣ ਕੋਲੇ ਹੁੰਦੀ 16 17 ਦੁੱਧ ਦੱਸਣਾ ਸੀ, ਇਹਨੇ ਤੁਹਾਨੂੰ 14 ਦੱਸਿਆ। ਸੱਚਾਈ ਐ ਇਸ ਗੱਲ ਦੇ ਵਿੱਚ। ਰੇਟ ਇੱਕ 20 ਕੀਤਾ ਨਹੀਂ ਤੇ ਇਹਦੇ ਕੋਲ 18 ਦੁੱਧ ਦੱਸ ਕੇ ਰੇਟ ਇੱਕ 1.5, ਇੱਕ 35 40 ਕਰਦੇ ਕੋਈ ਫਾਇਦਾ ਨਹੀਂ।
ਬਾਈ, ਆਪਾਂ ਆਪਣੇ ਚੈਨਲ ਤੇ ਮੱਝਾਂ ਇਹਦੇ ਨਾਲ ਛੋਟੀਆਂ 1,40,000 40,000 ਦੀਆਂ ਵੇਚੀਆਂ ਹੋਈਆਂ ਅੱਜ ਤੋਂ 2 ਮਹੀਨੇ ਪਹਿਲਾਂ।
ਵੇਚੀਆਂ ਵੇਚੀਆਂ ਆਪਾਂ, ਕੋਈ ਸ਼ੱਕ ਨਹੀਂ। ਤੇ ਇਹਦਾ ਕੀ ਲੇਖਾ ਜੋਖਾ ਤੁਹਾਨੂੰ?
ਹਾਂਜੀ, ਆ ਬਾਈ 8 ਮਹੀਨੇ ਦੀ ਨੈਟ ਗੱਭਣ ਹੈ, ਆਪਾਂ ਆਦੀ ਚੈੱਕ ਕਰਾਈਏ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ।
ਓਕੇ, ਅਗਲਾ ਕਰਾ ਕੇ ਲੈ ਜੇ। ਠੀਕ ਆ, 8 ਮਹੀਨਿਆਂ ਦੀ ਗੱਭਣ।
ਹਾਂ ਹਾਂਜੀ ਹਾਂਜੀ, ਪਿੰਡੋਂ ਹੀ ਲਈ ਏ, ਉਹਨਾਂ ਨਾਰਮਲ 12 ਕਿਲੋ ਦੁੱਧ ਚੋਇਆ, ਕਹਿਣ ਨੂੰ ਆਪਾਂ 13 14 ਵੀ ਕਹਿ ਦਈਏ।
ਓਕੇ, 2 ਮਹੀਨੇ ਹੁਣ ਇਹਦੀ ਫੁੱਲ ਸੇਵਾ ਕਰ ਲੈ, ਦੁੱਧੋਂ ਡਰਾਈ ਆ।
ਮੈਂ ਬਾਈ ਨਾਲ ਰੁਪਈਏ ਦੇ ਕੇ ਜਾਵੇਗੀ ਮੈਂ
ਤੇ ਮੰਨ ਕੇ ਚੱਲ ਵੀ ਭਾਰ ਭੂਰ ਦੀ ਤਾਂ ਨਹੀਂ ਸ਼ਿਕਾਇਤ, ਗਰੰਟੀ ਆ ਨਾ?
ਬਾਈ, ਭਾਰ ਦੀ ਓਕੇ ਆ ਬਾਈ, ਫੁੱਲ ਬਟਾ ਫੁੱਲ ਹੋਵੇਗੀ ਨਾ ਕੋਈ ਥਾਂ
ਇਹਦਾ ਚੁੱਲ੍ਹਾ ਵੇਖੋ ਸੱਜਣੋ, ਕਰਮਾਂ ਵਾਲੀ ਦਾ ਦੁੱਧ ਪਾਊਗੀ।
ਆਹ ਤਾਂ ਬਾਈ ਮਾੜੇ ਘਰੋਂ ਆਈ ਏ ਕਰ।
ਆਈ ਮਾੜੇ ਘਰੋਂ ਆ, ਚੰਗੀ ਸਾਂਭਿਓ ਮੈਂਹ ਇਹਨੂੰ। ਤੇ ਵਾਕਈ ਸੋਨੂੰ ਦੀ ਗੱਲ ਵਾਂਗੂ 2 ਰੁਪਈਏ ਰਲਾਊਗੀ, ਇਹ ਬੇਫਿਕਰ ਹੋ ਜਿਓ। ਕਿਉਂਕਿ ਗੱਲਬਾਤ ਹੋਈ ਤੇ ਰੇਟ ਭਰਾ ਨੇ ਮੈਨੂੰ ਦੱਸਿਆ ਸੀ ਵੀ ਆਹ ਮੰਗ ਲਈਏ, ਤੇ ਮੈਂ ਕਿਹਾ ਵੀ ਸੱਜਣਾ ਕੋਈ ਗੱਲ ਨਹੀਂ, ਪਿਆਰ ਮੁਹੱਬਤ ਕਰਦੀ ਆਏ ਭੈਣ ਭਰਾ ਦਾ, ਤੇ ਅਗਲਾ ਵੀ 2 ਰੁਪਈਏ ਜਿਹਨੇ ਸਾਂਭਣੀ ਉਹ ਵੀ ਲੈ ਲੂਗਾ। ਥਣ ਪਾਸ ਕਰ ਲਿਓ, ਥੋੜੀ ਜੀ ਕੈਮਰੇ ਤੋਂ ਡਰੀ ਆ। ਪਿੱਠ ਪੁੜਾ ਚੰਗਾ, ਚੁੱਲ੍ਹਾ ਬੜਾ ਚੰਗਾ, ਤੇ ਬਾਕੀ ਸਰੀਰਕ ਢਾਂਚਾ ਮੈਂਹ ਦਾ ਤੁਹਾਡੇ ਸਾਹਮਣੇ ਆ, ਵੇਖਿਓ।
ਸੂਆ ਤੁਸੀਂ ਆਪੇ ਲਾ ਲਿਓ ਜਿਹੜਾ ਵੀ ਸਵਾਉਣੇ ਆ, ਤੁਸੀਂ ਤੀਜਾ ਲਾ ਲਿਓ, ਤੁਸੀਂ ਚੌਥਾ ਲਾ ਲਿਓ, ਤੁਹਾਡੇ ਤੇ ਡਿਪੈਂਡ। ਰੇਟ ਹੀ ਜਾਇਜ਼ ਕਰਨਾ ਜਦੋਂ ਫਿਰ ਸੂਏ ਸਾਵੇ ਤੇ ਬਾਹਲੀਆਂ ਸਪਲਾਈਆਂ ਦੀ ਲੋੜ ਨਹੀਂ। ਕਿੰਨੇ ਦੀ?
ਮੁੱਲ ਕਰਾਉਣ ਨੂੰ 70 ਕਰਾ ਲਓ, 75 ਕਰਾ ਲਓ, ਕੀ ਫਾਇਦਾ ਜੀ। ਅੱਜ ਤੋਕੜਾਂ ਦਾ ਰੇਟ ਕਰ ਦੇਣਾ 65,000 ਰੁਪਏ ਦੀ ਆਪਾਂ ਮੱਝ ਦੇ ਦੇਣੀ ਅੱਜ।
65,000 ਦੀ ਨਾ?
ਹਾਂਜੀ ਵੀਰ, ਕੋਈ ਨਹੀਂ ਦਿੰਦਾ 65,000 ਦੀ 8 ਮਹੀਨੇ ਦੀ ਗੱਭਣ।
ਨਹੀਂ ਦਿੰਦੇ ਵੀਰੇ। 8 ਮਹੀਨਿਆਂ ਦੀ ਗੱਭਣ ਚੈੱਕ ਪਾਸ ਮੈਂ 65,000 ਦੀ ਦੇਊਗਾ ਸੋਨੂੰ ਕੋਟ ਸਦਰ ਖਾਂ ਵਾਲਾ ਭਰਾ।
ਹਾਂਜੀ ਹਾਂਜੀ।
ਵੇਖੋ,
ਨਾਲੇ ਉਹਨਾਂ ਮਾਲਕਾਂ ਨੂੰ ਵੀ ਪਤਾ ਲੱਗ ਜਾਏ ਕਿੰਨੇ ਦੀ ਲਈ।
ਨਹੀਂ ਠੀਕ ਆ, ਧੰਨਵਾਦ। ਸੱਜਣੋ, ਇਹ ਐਨੀਮਲ ਦੋ ਇਸ ਭਰਾ ਕੋਲੇ ਵਿਕਰੀ ਵਾਲੇ ਆ, ਦੋਨਾਂ ਦਾ ਲੇਖਾ ਜੋਖਾ ਪੁੱਛਤਾ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।